ਆਪਾ ਵਾਰਨਾ ਜੱਗ ਤੋਂ ਬੜਾ ਔਖਾ, ਤੇ ਪੁੱਤ ਵਾਰਨੇ ਦੀ ਨਹੀਂ ਪਰਵਾਹ ਕੀਤੀ। ਪਿਤਾ ਵਾਰਿਆ ਆਪਣਾ ਕੌਮ ਉੱਤੋਂ, ਤੇ ਮਾਤਾ ਗੁਜਰੀ ਠੰਡੇ ਬੁਰਜ ਕੈਦ ਕੀਤੀ। ਓ ਦਸ਼ਮੇਸ਼ ਪਿਤਾ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ, ਉਹ ਗਾਰੇ ਦੀ ਥਾਂ ਖੂਨ ਪੁੱਤਾਂ ਦਾ ਲਾ ਚੱਲਿਆ। ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਗੁੰਮਦ ਬਣਾਉਣ ਲਈ ਔਰੰਗਜ਼ੇਬ ਪਾਸੋਂ ਸੀਸ ਆਪਣੇ ਪਿਤਾ ਦਾ ਕਟਵਾ ਲਿਆ। ਗੁੰਮਦ ਬਣਾਉਣ ਲਈ ਔਰੰਗਜ਼ੇਬ ਪਾਸੋਂ ਸੀਸ ਆਪਣੇ ਪਿਤਾ ਦਾ ਕਟਵਾ ਲਿਆ। ਉਹ ਪੰਜਵੇਂ ਗੁਰਾਂ ਦੇ ਕੋਲੋਂ ਤੱਤਾ ਰੇਤਾ ਮੰਗ ਮਾਤਾ ਗੁਜਰੀ ਕੋਲੋਂ ਛਣਵਾ ਲਿਆ। ਉਹਦੀ ਇੱਕ ਇੱਕ ਇੱਟ ਉਹ ਉਹਦੀ ਇੱਕ ਇੱਕ ਇੱਟ ਉਹ ਅੰਮ੍ਰਿਤ ਨਾਲ ਨਹਾ ਚੱਲਿਆ। ਦਸ਼ਮੇਸ਼ ਪਿਤਾ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਖਦਰਾਂ ਨੇ ਢਾਹ ਵਿੱਚੋਂ ਕੱਢ ਕੇ ਲਿਆਂਦਾ ਗਾਰਾ ਪੁੱਤਰਾਂ ਦੇ ਖੂਨ ਚ ਮਿਲਾ ਲਿਆ। ਖਦਰਾਂ ਨੇ ਢਾਹ ਵਿੱਚੋਂ ਕੱਢ ਕੇ ਲਿਆਂਦਾ ਗਾਰਾ ਪੁੱਤਰਾਂ ਦੇ ਖੂਨ ਚ ਮਿਲਾ ਲਿਆ। ਉਹ ਗੜੀ ਚਮਕੌਰ ਤੋਂ ਸੀਟਾਂ ਮੰਗਵਾਈਆਂ, ਉਹਨਾਂ ਰਾਜ ਸਰਹੰਦ ਤੋਂ ਮੰਗਾ ਲਿਆ। ਦੋ ਲਾਲ ਕੀਮਤੀ, ਦੋ ਲਾਲ ਕੀਮਤੀ ਨੀਹਾਂ ਵਿੱਚ ਚਣਵਾ ਚੱਲਿਆ। ਦਸ਼ਮੇਸ਼ ਪਿਤਾ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਆਨੰਦਪੁਰ ਵਿੱਚ ਵਿਸਾਖੀ ਵਾਲੇ ਦਿਨ ਪੰਜ ਗਾਡਰ ਖਰੀਦੇ ਦਸ਼ਮੇਸ਼ ਨੇ। ਅਨੰਦਪੁਰ ਵਿੱਚ ਵਿਸਾਖੀ ਵਾਲੇ ਦਿਨ ਪੰਜ ਗਾਡਰ ਖਰੀਦੇ ਦਸ਼ਮੇਸ਼ ਨੇ। ਉਹ ਲਿਪਣੇ ਲਈ ਚਰਬੀ ਮੰਗਾਈ ਮਤੀ ਦਾਸ ਕੋਲੋਂ, ਨਕਸ਼ਾ ਬਣਾਇਆ ਹੱਥੀਂ ਇਸ ਨੇ। ਆਪ ਚੱਲੇ ਚਾਬੀਆਂ, ਆਪ ਚੱਲੇ ਚਾਬੀਆਂ ਗੁਰੂ ਗ੍ਰੰਥ ਫੜਾ ਚੱਲਿਆ। ਦਸ਼ਮੇਸ਼ ਪਿਤਾ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਉਹ ਸਿੱਖੀ ਦਾ ਮਹਲ ਜਦੋਂ ਬਣ ਕੇ ਤਿਆਰ ਹੋਇਆ, ਅਰਸ਼ਾਂ ਤੋਂ ਲੱਥਿਆ ਫਰਿਸ਼ਤਾ। ਸੂਰਜ ਤੇ ਚੰਦ ਵੀ ਉਹ ਨੀਵੀਂ ਪਾ ਪਾ ਵੇਖਦੇ, ਮੱਥਾ ਚੰਗਿਆੜੇ ਨੇ ਸੀ ਟੇਕਤਾ। ਸੂਰਜ ਤੇ ਚੰਦ ਵੀ ਉਹ ਨੀਵੀਂ ਪਾ ਪਾ ਵੇਖਦੇ, ਮੱਥਾ ਚੰਗਿਆੜੇ ਨੇ ਸੀ ਟੇਕਤਾ। ਉੱਤੇ ਨਜ਼ਰ ਪੱਟੂ, ਉੱਤੇ ਨਜ਼ਰ ਪੱਟੂ ਉਹ ਗੰਗੂ ਦਾ ਸੀਸ ਟਿਕਾ ਚੱਲਿਆ। ਦਸ਼ਮੇਸ਼ ਪਿਤਾ, ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ।